ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਬਖਸ਼ ਸਿੰਘ ਦੀ ਬਹੁਤ ਹੀ ਪਿਆਰੀ ਜਿਹੀ ਕਹਾਣੀ ਬੰਮ ਬਹਾਦਰ, ਉਸ ਕਹਾਣੀ ਦਾ ਸੰਖੇਪ ਜਿਹਾ ਵਰਣਨ ਕਰਨ ਲੱਗੇ ਹਾਂ। ਇੱਕ ਮਹਾਰਾਜੇ ਦਾ ਬੰਮ ਬਹਾਦਰ ਨਾਂ ਦਾ ਹਾਥੀ ਹਾਥੀਖਾਨੇ ਵਿੱਚ ਊਧਮ ਮਚਾਈ ਰੱਖਦਾ ਸੀ। ਇਸ ਦਾ ਕਾਰਨ ਸੀ ਕਿ ਹਾਥੀਖਾਨੇ ਦਾ ਮਹੰਤ ਮਾਤਾ ਦੀਨ ਬੰਮ ਬਹਾਦਰ ਦੇ ਰਾਤਬ ਵਿੱਚੋਂ ਹਰ ਰੋਜ਼ ਚੋਰੀ ਕਰਦਾ ਸੀ। ਮਹੰਤ ਨੇ ਰਾਜੇ ਕੋਲ ਬੰਮ ਦੀ ਸ਼ਿਕਾਇਤ ਕੀਤੀ, ਪਰ ਉਹ ਬੰਮ ਬਹਾਦਰ ਦੇ ਪਿਆਰ ਤੇ ਕੋਮਲਤਾ ਤੋਂ ਜਾਣੂ ਸਨ। ਇਸ ਕਰਕੇ ਜਦੋਂ ਉਹ ਆਪਣੀ ਨਵ ਵਿਆਹੀ ਮਹਾਰਾਣੀ ਨਾਲ ਉਸ ਉੱਤੇ ਬੈਠ ਕੇ ਮਹਿਲਾਂ ਵਿੱਚ ਆਏ ਤਾਂ ਕੋਈ ਵੀ ਬੰਮ ਦੀ ਗਲਤੀ ਨਹੀਂ ਕੱਢ ਸਕਿਆ। ਮਹਾਰਾਜ ਨੇ ਸ਼ਾਹੀ ਮਹਿਲਾਂ ਵਿੱਚ ਪੁੱਜ ਕੇ ਮਹਾਰਾਣੀ ਦੀ ਬੰਮ ਨਾਲ ਜਾਣ ਪਛਾਣ ਕਰਵਾਈ ਅਤੇ ਉਹਨਾਂ ਮਹਾਰਾਣੀ ਨੂੰ ਕਿਹਾ ਕਿ ਉਹ ਹਫ਼ਤੇ ਵਿੱਚ ਇੱਕ ਵਾਰ ਹਾਥੀਖਾਨੇ ਜਾ ਕੇ ਬੰਮ ਨੂੰ ਦੇਖ ਆਇਆ ਕਰਨ। ਇੱਕ ਦਿਨ ਮਹਾਰਾਣੀ ਬੰਮ ਲਈ 10 ਸੇਰ ਮੋਤੀਚੂਰ ਦੇ ਲੱਡੂ ਬਣਵਾ ਕੇ ਲੈ ਕੇ ਗਈ। ਲੱਡੂ ਖਾ ਕੇ ਬੰਮ ਨੂੰ ਪਿਆਰ ਦੀ ਮਸਤੀ ਚੜ੍ਹ ਗਈ। ਉਸ ਦਿਨ ਮਾਤਾ ਦੀਨ ਨੇ ਲੱਡੂਆਂ ਦੇ ਬਦਲੇ ਬੰਮ ਦੇ ਰਾਤਬ ਵਿੱਚੋਂ ਹੋਰ ਵੱਧ ਚੋਰੀ ਕੀਤੀ, ਜਿਸ ਦਾ ਬੰਮ ਨੂੰ ਹੋਰ ਗੁੱਸਾ ਚੜ੍ਹ ਗਿਆ। ਮਹਾਰਾਣੀ ਨੇ ਬੰਮ ਕੋਲ ਹਫ਼ਤੇ ਵਿੱਚ ਦੋ ਵਾਰੀ ਜਾਣਾ ਸ਼ੁਰੂ ਕਰ ਦਿੱਤਾ ਅਤੇ ਬੰਮ ਉਸ ਦੇ ਹੱਥੋਂ ਬੜੇ ਚਾਅ ਨਾਲ ਲੱਡੂ ਜਾਂ ਪਰੌਂਠੇ ਖਾਂਦਾ। ਬੰਮ ਮਹਾਰਾਣੀ ਨੂੰ ਸਿਰ 'ਤੇ ਬਿਠਾ ਲੈਂਦਾ ਤੇ ਸੁੰਡ ਉੱਪਰ ਚੁੱਕ ਕੇ ਸਲਾਮੀਆਂ ਦਿੰਦਾ। ਇੱਕ ਦਿਨ ਮਾਤਾ ਦੀਨ ਨੇ ਮਹਾਰਾਜ ਦੇ ਸ਼ਿਕਾਰ ਉੱਤੇ ਜਾਣ ਲਈ ਬੰਮ ਦੀ ਥਾਂ ਹੋਰ ਹਾਥੀ ਭੇਜ ਦਿੱਤਾ। ਇਹ ਦੇਖ ਕੇ ਬੰਮ ਨੂੰ ਬਹੁਤ ਗੁੱਸਾ ਚੜ੍ਹ ਗਿਆ। ਉਸਨੇ ਮਾਤਾ ਦੀਨ ਨੂੰ ਪੈਰਾਂ ਹੇਠ ਸੁੱਟ ਕੇ ਮਲ ਕੇ ਮਾਰ ਸੁੱਟਿਆ ਤੇ ਫਿਰ ਸੰਗਲ ਤੁੜਾ ਕੇ ਉਸ ਦਾ ਕੋਠਾ ਢਾਹ ਦਿੱਤਾ। ਜਦੋਂ ਇਸ ਬਾਰੇ ਮਹਾਰਾਣੀ ਨੂੰ ਪਤਾ ਲੱਗਾ ਤਾਂ ਉਹ ਬੰਮ ਦੇ ਰਾਹ ਵਿੱਚ ਪਹੁੰਚ ਗਈ। ਉਸ ਸਮੇਂ ਬੰਮ ਆਪਣੀ ਸੁੰਡ ਵਿੱਚ ਛੱਪੜ ਦਾ ਗੰਦਾ ਪਾਣੀ ਭਰ ਕੇ ਆਪਣੇ ਵੱਲ ਆਉਣ ਵਾਲੇ ਹਰ ਬੰਦੇ ਉੱਤੇ ਸੁੱਟ ਰਿਹਾ ਸੀ। ਮਹਾਰਾਣੀ ਨੂੰ ਦੇਖ ਕੇ ਬੰਮ ਇੱਕ ਥਾਂ ਖੜ੍ਹ ਗਿਆ। ਮਹਾਰਾਣੀ ਉਸ ਦੇ ਕੋਲ ਪਹੁੰਚ ਗਈ। ਬੰਮ ਸੁੰਡ ਗੰਦੀ ਹੋਣ ਕਰਕੇ ਮਹਾਰਾਣੀ ਨੂੰ ਛੋਹ ਨਹੀਂ ਸੀ ਸਕਦਾ। ਰਾਤਬ ਚੋਰੀ ਬਾਰੇ ਮਹਾਰਾਣੀ ਨੂੰ ਪਤਾ ਚੱਲ ਗਿਆ ਸੀ। ਉਹ ਸਮਝਦੀ ਸੀ ਕਿ ਮਾਤਾ ਦੀਨ ਨੇ ਬੰਮ ਨੂੰ ਬਹੁਤ ਦੁੱਖ ਦਿੱਤਾ ਹੈ।
ਮਹਾਰਾਣੀ ਨੇ ਬੰਮ ਨੂੰ ਕਿਹਾ ਕਿ ਉਸ ਨੇ ਮਾਤਾ ਦੀਨ ਦੇ ਬੱਚਿਆਂ ਦੇ ਰਹਿਣ ਵਾਲਾ ਕੋਠਾ ਢਾਹ ਕੇ ਚੰਗਾ ਨਹੀਂ ਕੀਤਾ। ਇਸ ਲਈ ਉਸ ਨੂੰ ਆਪਣਾ ਅੱਧਾ ਰਾਤਬ ਕਟਾ ਕੇ ਉਹਨਾਂ ਪੈਸਿਆਂ ਨਾਲ ਬੱਚਿਆਂ ਲਈ ਕੋਠਾ ਬਣਾ ਕੇ ਦੇਣਾ ਹੋਵੇਗਾ। ਬੰਮ ਨੇ ਆਪਣੀ ਸੁੰਡ ਨਾਲ ਮਹਾਰਾਣੀ ਦੇ ਪੈਰਾਂ ਦੁਆਲੇ ਚੱਕਰ ਕੱਢ ਕੇ ਆਪਣੀ ਸਹਿਮਤੀ ਪ੍ਰਗਟ ਕੀਤੀ। ਇੰਜ ਲੱਗ ਰਿਹਾ ਸੀ ਜਿਵੇਂ ਬੰਮ ਸਮਝ ਗਿਆ ਹੋਵੇ ਕਿ ਮਹਾਰਾਣੀ ਸਭ ਕੁਝ ਉਸ ਦੇ ਭਲੇ ਲਈ ਹੀ ਕਰ ਰਹੀ ਹੈ। ਇਸ ਪਿੱਛੋਂ ਬੰਮ ਆਪਣੇ ਅੱਧੇ ਰਾਤਬ ਉੱਤੇ ਹੀ ਖੁਸ਼ ਸੀ। ਹੁਣ ਉਹ ਮਹਾਰਾਣੀ ਦੇ ਆਉਣ 'ਤੇ ਉਸ ਨੂੰ ਆਪਣੇ ਸਿਰ ਉੱਤੇ ਬਿਠਾ ਕੇ ਚੱਕਰ ਲਾਉਣ ਲੱਗ ਪਿਆ ਸੀ। ਤਾਂ ਇਹ ਬਹੁਤ ਹੀ ਖੂਬਸੂਰਤ ਜਿਹੀ ਕਹਾਣੀ ਹੈ, ਜਿਹਦੇ ਵਿੱਚ ਪਸ਼ੂਆਂ ਦੇ ਮਨਾਂ ਦੀਆਂ ਭਾਵਨਾਵਾਂ ਦਾ ਗੁਰਬਖਸ਼ ਸਿੰਘ ਨੇ ਬਹੁਤ ਹੀ ਸੂਖਮਤਾ ਦੇ ਨਾਲ ਵਰਣਨ ਕੀਤਾ ਹੈ। Thank you.